ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਾਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਕੁਲਵਿੰਦਰ ਬਾਈ ਕੋਲ ਅੱਜ ਦੋ ਪਸ਼ੂ ਸੇਲ ਆ ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਦਾ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵੀਰ ਜੀ, ਠੀਕ ਠਾਕ ਜੀ। ਵਧੀਆ, ਸੋਹਣਾ ਚੱਲੀ ਜਾਂਦਾ।
ਵੇਖਿਆ ਮਾਲ ਫਿਰ?
ਹਾਂਜੀ, ਉਹ ਵੇਖ ਗਈਆਂ, ਪਹਿਲੇ ਵੇਖ ਗਈਆਂ। ਹਾਂਜੀ, ਹੁਣ ਵੀ ਲਈਆਂ ਇੱਕ ਵੈੜ, ਫਿਰ ਸਵੇਰੇ ਵੇਖ ਗਈ, ਉਦਾਂ ਤਿੰਨ ਚਾਰ ਕਰ ਲਈ ਦੀ ਆ।
ਅੱਛਾ, ਚਲੋ ਚਲੋ ਚਲੋ।
ਹਾਂਜੀ, ਅੱਜ ਦੋ ਹੀ ਆ ਵੀਰ ਜੀ ਹੁਣ।
ਅੱਜ ਫਿਰ ਕਿੰਨੇ ਆ? ਕਰੀ ਸ਼ੁਰੂ ਫਿਰ, ਦੱਸੋ ਜੀ ਫਿਰ।
ਹਾਂਜੀ ਹਾਂਜੀ ਹਾਂਜੀ। ਆ ਵੀਰ ਜੀ ਝੋਟੀ ਸੂਈ ਆ ਰਾਤ ਦੀ।
ਅੱਛਾ, ਰਾਤ ਹੀ ਸੂਈ ਆ।
ਹਾਂਜੀ, ਮਨੇਰੇ ਇਹਨੇ ਜੇਰ ਸੁੱਟੀ ਆ।
ਅੱਛਾ ਠੀਕ ਹੈ ਜੀ।
ਇਹਦੇ ਢਾਈ ਪੌਣੇ ਤਿੰਨ ਕਿਲੋ, ਢਾਈ ਕਿਲੋ ਚੋਲਿਆ, ਕੁਝ ਕੱਟੀ ਨੂੰ ਚੰਗਾਤਾ, ਕੱਟੀ ਆ ਗਈ।
ਅੱਛਾ ਕੱਟੀ ਆ ਗਈ ਹੈ ਨਾ। ਥਣ ਤੁਹਾਨੂੰ ਬੜਾ ਸੋਹਣਾ ਲੱਗਾ ਤੇ।
ਚੋਆ ਮੈਂ ਨਾ ਵੀਰ ਜੀ ਕਾਹਨੂੰ ਗੱਲਾਂ, ਬਹੁਤ ਜ਼ਿਆਦਾ ਪੋਲਾ, ਚੋਣ ਬਹੁਤ ਵਧੀਆ ਲੱਗੀ ਕੱਟੀ ਨੂੰ।
ਅੱਛਾ ਜੀ ਠੀਕ ਆ, ਤੋਰੋ ਫਿਰ, ਤੋਰੋ ਜੀ। ਲਓ ਜੀ ਵੇਖੋ ਕੱਟੀ ਮਗਰ ਆ ਗਈ ਆ ਤੇ ਫੈਰਾ ਜੋ ਸੰਭਾਲ ਨਾਲ ਕਹਿੰਦੇ ਜੀ।
ਹਾਂਜੀ ਹਾਂਜੀ ਵੀਰ ਜੀ, ਚਵਾ ਚੂ ਦੀ ਬਹੁਤ ਚੰਗੀ ਨਿਕਲੀ,
ਹਾਂ ਆ ਦੇਖੋ ਦੇਖੋ ਐ ਚੋਈ ਵਧੀਆ ਹੈ ਬਾਈ ਜੀ।
ਬਹੁਤ ਵਧੀਆ ਵੀਰ ਜੀ, ਚਵਾ ਬਹੁਤਾ ਪੋਲਾ ਨਿਕਲਿਆ ਇਹਦਾ।
ਤੇ ਕੁਲਵਿੰਦਰ ਜੀ ਕਿੰਨਾ ਕਰ ਜੂ ਫਿਰ ਦੁੱਧ?
ਦੁੱਧ ਵੀਰ ਜੀ ਤੇਰਾਂ ਬਾਰਾਂ ਤੇਰਾਂ ਕਿਲੋ ਕੱਢੂ, ਪਹਿਲਾਂ ਨੇ ਕੱਟੀ ਨੇ ਦਸ ਕਿਲੋ ਦੁੱਧ ਭਰਤਾ।
ਆ ਜਾਓ ਫਿਰ, ਆ ਜਾਓ, ਆ ਜਾਓ।
ਚਵਾ ਲੱਗਾ ਕਿਤੇ ਗਾਈਆਂ ਦੀ ਚੋਣ ਹੁੰਦੀ ਏਦਾਂ।
ਹਾਂ ਠੀਕ, ਅੱਖਾਂ ਬਿੱਲੀਆਂ ਨੀਲੀ ਜਾਂਦੀ ਚਲੋ ਝੋਟੀ।
ਹਾਂਜੀ, ਇਹ ਨਵਾਂ ਨਹਾਉਣ ਵਾਲੀ ਬਾਕੀ।
ਬਾਕੀ ਚਲੋ ਆਪਦੇ ਸਮਝਣ ਵਾਲਾ ਕਹਿੰਦੇ ਜੀ।
ਹਾਂਜੀ, ਨਵਾ ਨੂੰ ਕੇ ਡੰਗਰ ਦਾ ਰੋਹ ਬਣ ਜਾਂਦਾ।
ਹਾਂ ਚੰਗੇ ਲੇਵੇ, ਖੁੱਲੇ ਲੇਵੇ ਹੈ ਜੀ, ਖੁੱਲੇ ਲੇਵੇ ਜੀ।
ਹਾਂਜੀ
ਆ ਹੁਣ ਨਹੀਂ ਨਵਾਈ ਜਾਂਦੀ ਬਾਈ ਜੀ ਫਿਰ।
ਹਾਂਜੀ, ਠੰਡ ਇਹਨਾਂ ਨਾਲ ਸੂਈ ਹੈ ਰਾਤ ਦੀ।
ਹਾਂ ਬਿਲਕੁਲ ਜੀ।
ਹਾਂਜੀ, ਕੱਟੀ ਆ ਗਈ ਮਗਰੇ ਦੇ ਵਿੱਚ।
ਚਲੋ ਬੋਲੋ ਜੀ ਫਿਰ।
ਮੁੱਲ ਵੀਰ ਜੀ ਇਹ ਝੋਟੀ ਦਾ ਇਹਦਾ ਭਾਵੇਂ ਇਹੋ ਜਿਹੀਆਂ ਤੇ ਚਲੋ ਪੰਜਾਸੀ ਪਚਾਸੀ ਦੀਆਂ ਵੀ ਗੰਦੀਆਂ, ਅੱਸੀ ਦੀਆਂ ਵੀ ਗੰਦੀਆਂ, ਪਝੱਤਰ ਜੇ ਮਾਨ ਤਾਨ ਕਰਾਂਗੇ ਜਾਇਜ਼, ਦੋ ਹਜ਼ਾਰ ਛੱਡ ਦਾਂਗੇ ਪੂਰੇ ਸੱਤਰ ਦੀ ਜਾਇਜ਼ ਵੀਰ ਜੀ, ਹਨਾ।
ਬਿਲਕੁਲ। ਕਿੰਨਾ ਜੀ? ਪੂਰਾ ਹੀ ਸੱਤਰ ਦੀ।
ਚਵਾ ਚੂ ਮੈਂ ਨਾ ਕੋਈ ਕੱਲ ਨੂੰ ਗੱਲਾਂ
ਬਸ ਠੀਕ ਆ। ਨਹੀਂ ਨਹੀਂ ਠੀਕ ਆ। ਥਾਣੀਆਂ ਸੁੰਬਾਈ ਆ ਨਾ
ਤੁੰਬਾ ਥਣ ਤੇ ਬੋਲਾ ਢਾਈ ਕਿਲੋ ਚੋਲਾ ਤਿੰਨ ਕਿਲੋ ਸੋਹਣਾ।
ਜਰਸੀ ਵੈੜ ਫਿਰ ਗੱਬਣਾ,
ਹਾਂਜੀ, ਜਰਸੀ ਆ ਗਈ ਜੀ। ਇਹ ਗੱਭਣ ਦੂਜਾ ਸੂਆ ਵੱਛੀ, ਪਹਿਲਾਂ ਨੇ ਕੱਢਿਆ ਤੇਰਾਂ ਚੌਦਾਂ ਤੇਰਾਂ ਚੌਦਾਂ ਦੁੱਧ, ਹਜੇ ਸ਼ਹਿਦ ਆਉਂਦਿਆ, ਹਜੇ ਜ਼ਿਆਦਾ ਨਹੀਂ ਤੇ ਵੀਰ ਜੀ ਇਹਨੇ ਵੱਛੀ ਨੇ ਹਫਤਾ ਇੱਕ ਪੂਰਾ ਖੜਦੀ ਜੋ, ਤੇ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ।
ਦੂਜਾ ਸੂਆ ਗੱਬਣਾ। ਅੱਛਾ ਲੈ ਜਾਣਾ, ਲੈ ਜਾਣਾ ਨਾ। ਹੂੰ ਤੋਰੋ ਤੋਰੋ ਫਿਰ ਇਹਨੂੰ ਵੀ। ਲਓ ਜੀ ਜਰਸੀ ਵੈੜ ਪਿਓਰ ਕੁਆਲਿਟੀ ਵਾਲੀ ਤੇ ਆ ਚੈੱਕ ਕਰੋ ਕਰਾਂ ਦੀ। ਠੀਕ ਹੈ, ਲੈ ਚਲੋ ਜੀ ਇਹਨੂੰ ਵੀ। ਯਾਰ ਦੇਖੋ ਜੀ। ਨਹੀਂ ਠੀਕ ਹੈ ਜੀ, ਟਾਈਮ ਲੈ ਜਾਊਗਾ ਜੀ, ਖੋਲੂ ਚੰਗੀ।
ਹਾਂਜੀ, ਹਜੇ ਹਫਤਾ ਦਸ ਦਿਨ ਖੜਦੀ, ਬਣ ਬਣ ਕਹਿੰਦੇ ਕਮਲੀ ਹੁੰਦੀ, ਪਹਿਲੇ ਸੂਏ ਬੜੀ ਭਲੀ।
ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ ਠੀਕ ਆ, ਇਹਨਾਂ ਬੰਦੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੇ ਸੱਬੇ ਹੁੰਦੀ ਹਲੇ।
ਕੁਲਵਿੰਦਰ ਜੀ ਫਿਰ ਇਹਦੀ ਕੀਮਤ ਆ?
ਕੀਮਤ ਵੀਰ ਜੀ ਵੱਛੀ ਦੀ ਚਲੋ ਜੇ ਹੁਣ ਆਪਣੇ ਆਪ ਤਾਂ ਆਈ ਹੁੰਦੀ ਤੇ ਵੱਛੀ ਭਾਵੇਂ ਵੇਚ ਦਿੰਦੇ ਪੰਤਾਲੀ ਦੀ, ਹੁਣ ਇਹ ਦੇ ਦਾਂਗੇ ਵੱਛੀ ਜੇ ਅੱਜ ਜਿਹੜੀ ਪੂਰੇ ਚਾਲੀ ਹਜ਼ਾਰ ਦੀ।
ਹਾਂ ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਦੀ ਬਿਲਕੁਲ ਜੈ ਵਿੱਚੋਂ ਛੋਟ ਛਾੜ ਕਰ ਦਾਂਗੇ,
ਚਲੋ ਕਿੰਨੀ?
ਹਜ਼ਾਰ ਰੁਪਏ ਛੱਡ ਦਾਂਗੇ।
ਅਠੱਤੀ ਦੇ ਦਿਓ ਯਾਰ ਜਾਨ।
ਚਲੋ ਠੀਕ ਹੈ, ਬਿਲਕੁਲ ਜਾਇਜ਼।
ਹਾਂ ਬਸ ਚਲੋ ਚਲੋ ਠੀਕ ਆ।
ਹਾਂਜੀ, ਥਾਂ ਤੁਹਾਨੂੰ ਚੰਗਾ।
ਲਓ ਜੀ ਦੋ ਪਸ਼ੂ ਪਰ ਚੈੱਕ ਕਰਕੇ ਚੁਆਈ ਕਰਕੇ ਨਾ ਬਾਈ ਜੀ।
ਹਾਂਜੀ ਹਾਂਜੀ, ਕੋਈ ਵੀਰ ਆ ਗਿਆ ਆਪਣੀ ਚੁਆਈ ਕਰ ਲੈ, ਹਨਾ, ਪਾਸ ਕਰ ਲੈ।
ਠੀਕ ਆ ਬਿਲਕੁਲ ਜੀ।
ਫੋਨ ਨੰਬਰ ਹੈਗਾ ਜੀ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।